ਸਵਾਗਤ ਹੈ ਜੀ ਤੁਹਾਡਾ ਸਭ ਦਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਨਵੀਂ ਅਤੇ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ, ਬਹੁਤ ਸਾਰੇ ਵੀਰ ਜਿਹੜੇ ਮੈਨੂੰ ਜਾਣਦੇ ਨੇ, ਜਿਨ੍ਹਾਂ ਨੇ ਫੌਜ ਵਿੱਚ ਮੇਰੇ ਨਾਲ ਡਿਊਟੀ ਕੀਤੀ ਹੈ, ਉਹ ਫੋਨ ਕਰਦੇ ਨੇ, ਮੈਸੇਜ ਕਰਦੇ ਨੇ ਕਿ ਤੁਸੀਂ ਕੋਈ ਕੈਫੇ ਚਲਾਉਂਦੇ ਹੋ ਜਾਂ ਤੁਸੀਂ ਆਨਲਾਈਨ ਪੋਸਟਾਂ ਵਾਸਤੇ ਅਪਲਾਈ ਕਰਦੇ ਹੋ। ਕਈਆਂ ਨੂੰ ਪਤਾ ਨਹੀਂ, ਕਈ ਸਿਵਲੀਅਨ ਵੀਰ ਨੇ ਜਿਹੜੇ ਜਾਣਦੇ ਨਹੀਂ, ਉਹ ਪੁੱਛਦੇ ਨੇ ਕੌਣ ਹੋ ਤੁਸੀਂ, ਕੀ ਕੰਮ ਕਰਦੇ ਹੋ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਮੇਰੀ ਆਦਤ ਨਹੀਂ, ਮੈਂ ਹਰ ਵੀਡੀਓ ਵਿੱਚ ਨਹੀਂ ਦੱਸਦਾ ਹੁੰਦਾ ਕਿ ਮੈਂ ਫੌਜ ਦੇ ਵਿੱਚੋਂ ਇੰਡੀਅਨ ਆਰਮੀ ਦੇ ਵਿੱਚ 22 ਸਾਲ ਨੌਕਰੀ ਕਰਨ ਉਪਰੰਤ ਰਿਲੀਜੀਅਸ ਟੀਚਰ ਦੀ ਪੋਸਟ ਤੇ ਮੈਂ ਡਿਊਟੀ ਕੀਤੀ ਹੈ। ਫੌਜ ਦੇ ਵਿੱਚ ਗ੍ਰੰਥੀ ਦੀ ਪੋਸਟ ਹੁੰਦੀ ਹੈ ਔਰ ਸੂਬੇਦਾਰ ਰੈਂਕ ਤੋਂ ਮੈਂ ਪੈਨਸ਼ਨ ਆਇਆ। ਗੁਰਤੇਜ ਸਿੰਘ ਮੇਰਾ ਨਾਮ ਹੈ, ਰਿਟਾਇਰਡ ਸੂਬੇਦਾਰ ਗ੍ਰੰਥੀ ਗੁਰਤੇਜ ਸਿੰਘ। ਸੋ ਮੈਂ ਆਪਣੀ ਹੁਣ ਇੱਥੇ ਆਪਣਾ ਬਿਜ਼ਨਸ ਕਰਦਾ ਹਾਂ। ਰਿਟਾਇਰ ਹੋਣ ਤੋਂ ਬਾਅਦ 2018 ਦੇ ਵਿੱਚ ਮੈਂ ਫੌਜ ਦੇ ਵਿੱਚੋਂ ਪੈਨਸ਼ਨ ਆਇਆ। ਮੈਂ ਬੰਗਾਲ ਇੰਜੀਨੀਅਰ ਗਰੁੱਪ ਦੇ ਵਿੱਚ ਔਰ ਪੰਜਾਬ ਰੈਜੀਮੈਂਟ ਦੇ ਵਿੱਚ ਨੌਕਰੀ ਕੀਤੀ ਹੈ। ਸੋ ਮੈਂ ਕੋਈ ਕੈਫੇ ਨਹੀਂ ਚਲਾ ਰਿਹਾ। ਮੈਂ ਵੀਡੀਓ ਲੰਬੀ ਨਾ ਹੋ ਜਾਵੇ, ਮੈਂ ਤੁਹਾਡੇ ਨਾਲ ਬੇਸਿਕ ਜਿਹੀ ਗੱਲ ਕਰਨੀ ਚਾਹੁੰਦਾ ਸੀ। ਕੋਈ ਮੈਂ ਜੌਬ ਅਪਲਾਈ ਨਹੀਂ ਕਰਦਾ। ਮੈਨੂੰ ਤਾਂ ਸਿਰਫ ਜਦੋਂ ਕਿਤੇ ਪਤਾ ਲੱਗਦਾ ਹੈ ਜਾਂ ਮੈਨੂੰ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਵੀਰ ਨੇ, ਉਹ WhatsApp ਤੇ ਕੋਈ ਨੋਟੀਫਿਕੇਸ਼ਨ ਭੇਜ ਦਿੰਦੇ ਨੇ, ਆਹ ਜੀ ਪੋਸਟ ਆਈ ਹੈ, ਆਹ ਜੀ ਜ਼ਰੂਰੀ ਜਾਣਕਾਰੀ ਹੈ, ਤੁਸੀਂ ਵੱਧ ਤੋਂ ਵੱਧ ਲੋਕਾਂ ਨਾਲ ਸਾਂਝੀ ਕਰ ਦਿਓ, ਤੁਹਾਨੂੰ ਬਹੁਤ ਲੋਕ ਫੋਲੋ ਕਰਦੇ ਨੇ, YouTube channel ਨੂੰ ਦੇਖਦੇ ਨੇ। ਸੋ ਇਸ ਕਰਕੇ ਜਿਹੜੀ ਜਾਣਕਾਰੀ ਮੈਨੂੰ ਲੱਗਦੀ ਹੈ ਵੀ ਜਦੋਂ ਮੈਨੂੰ ਜ਼ਰੂਰਤ ਸੀ ਮੈਨੂੰ ਕਿਸੇ ਨੇ ਨਹੀਂ ਦੱਸਿਆ, ਤਾਂ ਅੱਜ ਮੈਨੂੰ ਜੇ ਪਤਾ ਲੱਗਿਆ ਤਾਂ ਮੈਂ ਜ਼ਰੂਰ ਉਹਨੂੰ ਸਾਂਝੀ ਕਰਾਂ। ਇਸ ਕਰਕੇ ਮੈਂ ਤੁਹਾਡੇ ਨਾਲ ਜੋ ਵੀ ਜਾਣਕਾਰੀ ਮੈਨੂੰ ਲੱਗਦੀ ਕਿ ਸਾਂਝੀ ਕਰਨੀ ਚਾਹੀਦੀ ਹੈ, ਸਾਡੇ ਕੰਮ ਆ ਸਕਦੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਸੋ ਇਹ ਰਹੀ ਮੇਰੀ ਆਪਣੀ ਗੱਲ। ਔਰ ਮੈਂ ਜਿਹੜੀ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਇਹ ਹੈਗੀ ਹੈ ਜੀ ਪੋਸਟਾਂ ਤਿੰਨ ਆਈਆਂ ਨੇ, ਜਿਹੜੀਆਂ ਸਾਬਕਾ ਫੌਜੀ ਲਈ ਵੀ ਨੇ, ਜਿਨ੍ਹਾਂ ਦੇ ਕੋਲ ਵੈਪਨ ਆ ਸਾਬਕਾ ਫੌਜੀ ਵੀਰਾਂ ਦੇ ਕੋਲ ਉਹਨਾਂ ਲਈ ਵੀ, ਔਰ ਸਿਵਲੀਅਨ ਵਾਸਤੇ ਵੀ ਇਹਦੇ ਵਿੱਚ ਇੱਕ ਪੋਸਟ ਹੈ, ਜਿਹਦੀ ਪੂਰੀ ਜਾਣਕਾਰੀ, ਕਿੰਨੀ ਉਹਦੇ ਵਿੱਚ ਤਨਖਾਹ ਰਹੇਗੀ, ਕਿੰਨੀ ਉਹਦੇ ਵਿੱਚ ਏਜ ਗਰੁੱਪ ਮੰਗਿਆ ਗਿਆ, ਕੀ ਕੁਆਲੀਫਿਕੇਸ਼ਨ ਮੰਗੀ ਗਈ ਹੈ, ਕਿੱਥੇ ਤੁਹਾਡੀ ਜੌਬ ਦੀ ਲੋਕੇਸ਼ਨ ਰਹਿਣ ਵਾਲੀ ਹੈ, ਕੀ ਕੀ ਤੁਹਾਨੂੰ ਸਹੂਲਤਾਂ ਮਿਲਣਗੀਆਂ, ਕਿਵੇਂ ਤੁਸੀਂ ਅਪਲਾਈ ਕਰਨਾ, ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਨ ਲੱਗਾ। ਤੁਹਾਨੂੰ ਜ਼ਰੂਰਤ ਹੋਈ ਤੁਸੀਂ ਗੱਲ ਕਰ ਲੈਣਾ, ਅਪਲਾਈ ਕਰ ਦੇਣਾ, ਨਹੀਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਜ਼ਰੂਰਤਮੰਦ ਵੀਰ ਨੂੰ ਨੌਕਰੀ ਦੀ ਜ਼ਰੂਰਤ ਹੋਏਗੀ, ਜਿਹੜਾ ਕੋਈ ਐਗਜ਼ਾਮ ਵੀ ਨਹੀਂ ਦੇਣਾ ਚਾਹੁੰਦਾ, ਫੀਸ ਵੀ ਕੋਈ ਪੇ ਨਹੀਂ ਕਰਨੀ, ਸਿਰਫ ਇੰਟਰਵਿਊ ਬੇਸ ਤੇ ਜਿਹੜੀ ਤੁਹਾਡੀ ਸਿਲੈਕਸ਼ਨ ਹੋਣੀ ਹੈ, ਤਾਂ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਦਾ ਭਲਾ ਜ਼ਰੂਰ ਹੋ ਸਕਦਾ ਹੈ। ਸੋ ਇਹ ਮੈਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਮੁੰਜਾਲ ਹੋਲਡਿੰਗ ਗਰੁੱਪ, ਜਿਹੜਾ ਹੀਰੋ ਗਰੁੱਪ ਹੈ, ਉਹਦੇ ਵੱਲੋਂ ਇਹ ਪੋਸਟਾਂ ਜਿਹੜੀਆਂ ਕੱਢੀਆਂ ਗਈਆਂ ਨੇ। ਸਪੈਸ਼ਲੀ ਇਹਦੇ ਵਿੱਚ ਸਭ ਤੋਂ ਜਿਹੜੀ ਪਹਿਲੀ ਪੋਸਟ ਹੈ ਉਹ ਹੈ ਸਿਕਿਉਰਿਟੀ ਗਾਰਡ ਦੀ। ਇਹਦੇ ਵਿੱਚ BSF, army, CRP, ITBP, SSB, ਸੋ ਉਹਨਾਂ ਦੇ ਵਿੱਚੋਂ ਜਿਹੜੇ ਵੀਰ ਫਿਟ ਫਾਰ ਸ਼ੇਪ 1 ਨੌਕਰੀ ਕਰਕੇ ਪੈਨਸ਼ਨ ਆਏ ਨੇ, ਫਿਜ਼ੀਕਲੀ ਫਿਟ ਨੇ, ਬਾਡੀ ਸਲਿਮ ਹੈ, ਓਵਰਵੇਟ ਨਹੀਂ ਨੇ, ਘੱਟ ਤੋਂ ਘੱਟ 10 ਕਲਾਸਾਂ ਪੜ੍ਹੇ ਹੋਏ ਨੇ, ਸੋ ਉਹਨਾਂ ਵਾਸਤੇ ਪਹਿਲੀ ਪੋਸਟ ਹੈ ਸਿਕਿਉਰਿਟੀ ਗਾਰਡ ਦੀ, ਜਿਹਦੇ ਵਿੱਚ ਤਨਖਾਹ ਜਿਹੜੀ ਹੈ 24,000 ਪਲੱਸ ਰਹਿਣ ਵਾਲੀ ਹੈ, ਪਲੱਸ 1800 ਰੁਪਏ ਤੁਹਾਡਾ ਪੀਐਫ ਪ੍ਰੋਵੀਡੈਂਟ ਫੰਡ ਕੱਟਿਆ ਜਾਏਗਾ ਔਰ ਉਹਦੇ ਤੋਂ ਇਲਾਵਾ ਹਰ ਸਾਲ 1000 ਰੁਪਇਆ ਤਨਖਾਹ ਵਿੱਚ ਇੰਕਰੀਮੈਂਟ ਵੀ ਲੱਗੇਗਾ, ਵਾਧਾ ਵੀ ਹੋਏਗਾ ਔਰ ਤੁਹਾਡੀ ਰਿਹਾਇਸ਼ ਔਰ ਤੁਹਾਡਾ ਖਾਣਾ ਕੰਪਨੀ ਵੱਲੋਂ ਬਿਲਕੁਲ ਫ੍ਰੀ ਦਿੱਤਾ ਜਾਏਗਾ। ਇਹਦੇ ਨਾਲ ਹੀ ਦੂਜੀ ਪੋਸਟ ਹੈ ਜਿਹੜੀ, ਉਹ ਵੀ ਇਹਨਾਂ ਡਿਪਾਰਟਮੈਂਟ ਦੇ ਵਿੱਚੋਂ ਜਿਹੜੇ ਰਿਟਾਇਰ ਫੌਜੀ ਵੀਰ ਫਿਜ਼ੀਕਲ ਫਿਟ ਹੋਏ ਨੇ, ਰਿਟਾਇਰ ਹੋਏ ਨੇ, ਜਿਨ੍ਹਾਂ ਦੀ ਉਮਰ 49 ਸਾਲ ਤੋਂ ਘੱਟ ਹੈ, ਰੈਂਕ ਚਾਹੇ ਕੋਈ ਵੀ ਹੋਵੇ ਤੁਹਾਡਾ, ਸੋ ਉਹਨਾਂ ਦੇ ਕੋਲ, ਜਿਨ੍ਹਾਂ ਦੇ ਕੋਲ ਵੈਪਨ ਹੈ, ਭਾਵ ਪਿਸਟਲ ਹੈ, ਸਿਰਫ ਪਿਸਟਲ ਜਿਨ੍ਹਾਂ ਦੇ ਕੋਲ ਹੈ ਸਾਬਕਾ ਫੌਜੀ ਵੀਰ, ਉਹਨਾਂ ਵਾਸਤੇ ਵੀ ਪੋਸਟ ਹੈ ਪਰਸਨਲ ਸਿਕਿਉਰਿਟੀ ਗਾਰਡ ਦੀ। ਉਹਦੇ ਵਿੱਚ ਤਨਖਾਹ ਜਿਹੜੀ ਹੈ ਸਿਕਿਉਰਿਟੀ ਗਾਰਡ ਨਾਲੋਂ 2-3 ਹਜ਼ਾਰ ਰੁਪਇਆ ਵੱਧ ਰਹਿਣ ਵਾਲੀ ਹੈ। ਇਹ ਜਦੋਂ ਮੈਂ ਕੰਪਨੀ ਦੇ ਉੱਥੇ ਆਫਿਸ ਦੇ ਵਿੱਚ ਗੱਲ ਕੀਤੀ, ਮੈਨੂੰ ਉੱਥੋਂ ਜਾਣਕਾਰੀ ਮਿਲੀ ਹੈ। ਉਹ ਕਹਿੰਦੇ ਜੀ ਤਨਖਾਹ ਜਿਹੜੀ ਆ ਉਹ ਇੰਟਰਵਿਊ ਦੇ ਬੇਸ ਤੇ, ਬੰਦੇ ਦੀ ਕੁਆਲਿਟੀ ਦੇ ਹਿਸਾਬ ਨਾਲ ਤੇ ਉਹ ਤਨਖਾਹ ਵੱਧ ਵੀ ਸਕਦੀ ਆ। ਉਹ ਜਦੋਂ ਤੁਹਾਡੀ ਇੰਟਰਵਿਊ ਹੋਏਗੀ ਉਹਦੇ ਤੇ ਡਿਪੈਂਡ ਕਰਦਾ, ਪਰ ਮਿਨੀਮਮ 24,000 ਰੁਪਇਆ ਤੁਹਾਡੇ ਅਕਾਊਂਟ ਵਿੱਚ ਆਉਣਾ ਆਉਣਾ ਤੇ ਜਿਹਦੇ ਕੋਲ ਪਿਸਟਲ ਹੋਏਗਾ ਉਹਨੂੰ 2-2.5 ਹਜ਼ਾਰ ਰੁਪਏ ਵੱਧ ਮਿਲਣਾ ਹੀ ਮਿਲਣਾ। ਇਹ ਤੋਂ 1800 ਰੁਪਇਆ ਪ੍ਰੋਵੀਡੈਂਟ ਫੰਡ ਇਹ ਤੋਂ ਅਲੱਗ ਹੈ, ਇੰਕਰੀਮੈਂਟ ਜਿਹੜਾ ਤੁਹਾਡਾ ਉਹ ਇਹਦੇ ਤੋਂ ਅਲੱਗ ਹੋਣਾ, ਰਹਿਣਾ ਖਾਣਾ ਜਿਹੜਾ ਫ੍ਰੀ ਆ ਉਹ ਵੀ ਇਹਦੇ ਤੋਂ ਵੱਖਰਾ ਹੋਏਗਾ। ਇਹ ਸਾਰੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਮਿਲਣਗੀਆਂ। ਸੋ ਇਹਦੇ ਵਿੱਚ ਡਿਊਟੀ ਜਿਹੜੀ ਦਿਨ 'ਚ 8 ਘੰਟੇ ਰਹਿਣ ਵਾਲੀ ਹੈ। ਸੰਡੇ ਜਿਹੜਾ ਉਹ ਆਫ ਹੋਏਗਾ, ਤੁਹਾਨੂੰ ਪੂਰੀ ਫੁੱਲ ਛੁੱਟੀ ਹੋਏਗੀ। ਮਹੀਨੇ ਵਿੱਚ 26 ਦਿਨ ਤੁਹਾਡੀ ਡਿਊਟੀ ਰਹੇਗੀ ਔਰ ਸਾਲ ਦੇ ਵਿੱਚ 22 ਛੁੱਟੀਆਂ ਜਿਹੜੀਆਂ ਤੁਸੀਂ ਜ਼ਰੂਰਤ ਪੈਣ ਤੇ ਲੈ ਸਕਦੇ ਹੋ। ਔਰ ਲੋਕੇਸ਼ਨ ਜਿਹੜੀ ਤੁਹਾਡੀ ਰਹਿਣ ਵਾਲੀ ਹੈ ਸਿਕਿਉਰਿਟੀ ਗਾਰਡ ਦੀ, ਉਹ ਹੈ ਘਿਟੋਰਨੀ ਮੈਟਰੋ ਸਟੇਸ਼ਨ ਹੈ ਨਿਊ ਦਿੱਲੀ, ਉੱਥੇ ਤੁਹਾਡੀ ਜੌਬ ਦੀ ਜਿਹੜੀ ਲੋਕੇਸ਼ਨ ਰਹਿਣ ਵਾਲੀ ਹੈ। ਔਰ ਇਸ ਕੰਪਨੀ ਦਾ ਜਿਹੜਾ ਕੰਟੈਕਟ ਨੰਬਰ ਦਿੱਤਾ ਹੋਇਆ, ਜਿਹਦੇ ਉੱਪਰ ਤੁਸੀਂ WhatsApp ਕਾਲ ਕਰਕੇ ਜਾਂ ਇਹਨਾਂ ਦਾ ਨੰਬਰ ਸੇਵ ਕਰਕੇ ਇਹਨਾਂ ਨੂੰ WhatsApp ਤੇ ਆਪਣਾ ਰਿਜ਼ਿਊਮ ਭੇਜ ਦਿਓ। ਇਹ ਤੁਹਾਡੇ ਨਾਲ ਆਪਣੇ ਆਪ, ਕੰਪਨੀ ਦੇ ਜਿਹੜੇ ਸਿਕਿਉਰਿਟੀ ਇੰਚਾਰਜ ਨੇ, ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ। ਮੇਜਰ ਆਰ ਕੇ ਰਾਣਾ ਆਰਮੀ ਦੇ ਵਿੱਚੋਂ ਰਿਟਾਇਰਡ ਨੇ ਇਹ। ਸੋ ਇਹਨਾਂ ਦਾ ਫੋਨ ਨੰਬਰ ਤੁਸੀਂ ਨੋਟ ਕਰ ਲਓ, 81786 18248, 81786 18248। ਇਹ ਸਕਰੀਨ ਤੇ ਵੀ ਤੁਹਾਡੇ ਨੰਬਰ ਆ ਰਿਹਾ, ਤੁਸੀਂ ਇਹਨੂੰ ਨੋਟ ਕਰ ਸਕਦੇ ਹੋ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਜਾਂ WhatsApp ਤੇ ਆਪਣਾ ਰਿਜ਼ਿਊਮ, ਪੂਰਾ ਬਾਇਓਡਾਟਾ ਭੇਜ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਸਿਕਿਉਰਿਟੀ ਗਾਰਡ ਜਾਂ personal security guard with pistol ਦੇ ਕਿਸੇ ਵੀ ਦੋਨਾਂ ਦੇ ਵਿੱਚੋਂ ਜਿਹੜੇ ਵੀ ਜੌਬ ਤੇ ਤੁਸੀਂ ਫਿੱਟ ਹੁੰਦੇ ਹੋਏਗੇ ਤਾਂ ਤੁਹਾਨੂੰ ਇੰਟਰਵਿਊ ਵਾਸਤੇ ਬੁਲਾਇਆ ਜਾ ਸਕਦਾ ਹੈ। ਬਸ ਇੱਕ ਗੱਲ ਦਾ ਧਿਆਨ ਰੱਖਿਓ, ਬੰਦਾ ਫਿਜ਼ੀਕਲ ਫਿੱਟ ਹੋਣਾ ਚਾਹੀਦਾ, ਬਾਡੀ ਸਲਿਮ ਟ੍ਰਿਮ ਹੋਣੀ ਚਾਹੀਦੀ ਹੈ, ਪਰਸਨੈਲਿਟੀ ਨੰਬਰ 1 ਹੋਣੀ ਚਾਹੀਦੀ ਹੈ ਔਰ ਓਵਰਵੇਟ ਆ, ਜਿਹੜਾ ਪੇਟ ਬਾਹਰ ਨਿਕਲਿਆ ਹੋਣਾ ਨਹੀਂ ਚਾਹੀਦਾ। ਇੱਕ ਕਲੀਅਰ ਕੰਪਨੀ ਵੱਲੋਂ ਇੰਸਟਰਕਸ਼ਨ ਜਿਹੜੀ ਦਿੱਤੀ ਗਈ ਹੈ। ਹੁਣ ਤੀਸਰੀ ਪੋਸਟ ਜਿਹੜੀ ਇਹਦੇ ਵਿੱਚ ਉਹ ਦਿੱਤੀ ਗਈ ਹੈ ਜੀ ਸਰਵਰ ਦੀ, ਸਹਾਇਕ ਦੀ, ਜਿਹੜਾ ਘਰ ਦੇ ਵਿੱਚ ਸੇਵਾਦਾਰ ਜਿਹਨੂੰ ਆਪਾਂ ਕਹਿੰਦੇ ਆ। ਇਹ ਕੋਈ ਵੀ ਤੁਹਾਡੇ ਨੇੜੇ ਤੇੜੇ ਕੋਈ ਜ਼ਰੂਰਤਮੰਦ ਬੱਚਾ, ਕੋਈ ਵੀ ਨੌਜਵਾਨ ਜਿਹੜਾ ਹੋ ਸਕਦਾ ਘੱਟ ਪੜ੍ਹਿਆ ਲਿਖਿਆ ਹੋਵੇ, ਪਰ ਉਹਦਾ ਕਿਸੇ ਵਧੀਆ ਘਰ ਦੇ ਵਿੱਚ, ਕੋਠੀ ਦੇ ਵਿੱਚ ਸੇਵਾਦਾਰ ਵਜੋਂ ਕੰਮ ਕਰਨ ਦਾ ਤਜਰਬਾ ਜਿਹੜਾ ਉਹ ਹੋਵੇ ਤਾਂ ਉਹਨੂੰ ਪਹਿਲ ਦਿੱਤੀ ਜਾਏਗੀ। ਫਰੈਸ਼ਰ ਨੂੰ ਵੀ ਵਿਚਾਰਿਆ ਜਾਏਗਾ। ਇਹਦੇ ਵਿੱਚ ਤਨਖਾਹ ਜਿਹੜੀ ਉਹ 20 ਤੋਂ 25 ਹਜ਼ਾਰ ਰਹਿਣ ਵਾਲੀ ਹੈ ਔਰ ਏਜ ਜਿਹੜੀ ਆ ਉਹ ਘੱਟ ਤੋਂ ਘੱਟ 20 ਸਾਲ ਤੇ ਵੱਧ ਤੋਂ ਵੱਧ 30 ਸਾਲ ਦੇ ਵਿਚਕਾਰ, ਅੱਗੇ ਪਿੱਛੇ ਵੀ ਇੱਕ ਦੋ ਸਾਲ ਹੋ ਸਕਦੀ ਹੈ। ਤੁਸੀਂ ਆਪਣਾ ਰਿਜ਼ਿਊਮ ਭੇਜੋਗੇ ਤਾਂ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ, ਤੁਹਾਡੇ ਜਿਹੜਾ ਸਟੈਂਡਰਡ ਦੇ ਹਿਸਾਬ ਨਾਲ ਤੁਹਾਨੂੰ ਵਿਚਾਰਿਆ ਜਾਏਗਾ। ਸੋ ਇਹਦੇ ਵਿੱਚ ਵੀ ਜਿਹੜਾ ਸਹਾਇਕ ਦਾ ਜਿਹੜਾ ਰਹਿਣਾ, ਖਾਣਾ ਪੀਣਾ ਸਾਰਾ ਕੰਪਨੀ ਵੱਲੋਂ ਬਿਲਕੁਲ ਫ੍ਰੀ ਹੋਏਗਾ। ਸੋ ਨੰਬਰ ਤੁਹਾਡੀ ਸਕਰੀਨ ਤੇ ਦਿੱਤਾ ਗਿਆ ਔਰ ਇਹ ਨੰਬਰ ਨੋਟ ਕਰਕੇ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਕੋਈ ਵੀ ਸਾਬਕਾ ਫੌਜੀ ਵੀਰ ਜਿਹੜਾ security guard, personal security guard ਵਾਸਤੇ ਅਪਲਾਈ ਕਰਨਾ ਚਾਹੁੰਦਾ ਹੋਵੇ, ਕੋਈ ਸਿਵਲੀਅਨ ਨੌਜਵਾਨ ਜ਼ਰੂਰਤਮੰਦ ਜਿਹੜਾ ਸੇਵਾਦਾਰ ਵਜੋਂ ਕੰਮ ਕਰਨਾ ਚਾਹੁੰਦਾ ਹੋਵੇ, ਸੋ ਇਸ ਨੰਬਰ ਤੇ ਸੰਪਰਕ ਕਰਕੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਜਾਣਕਾਰੀ ਕਿਵੇਂ ਦੀ ਲੱਗੀ, ਇਹ ਮੇਰੀ ਕੋਸ਼ਿਸ਼ ਕਿਵੇਂ ਲੱਗਦੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਨੂੰ ਜ਼ਰੂਰਤ ਨਹੀਂ ਹੁੰਦੀ, ਕਿਸੇ ਲੋੜਵੰਦ ਦੀ ਜ਼ਰੂਰਤ ਪੂਰੀ ਹੋ ਜਾਂਦੀ ਹੈ। ਔਰ ਜੇਕਰ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਬੈਲ ਆਈਕਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਪੂਰੀ ਵੀਡੀਓ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।